NAAZ Punjabi TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੁਮਾਣਾ। ਜਦੋਂ ਵਿਜ਼ੀਬਿਲਟੀ ਅੱਠ ਸੌ ਮੀਟਰ ਤੋਂ ਘਟ ਜਾਂਦੀ ਹੈ ਜਾਂ ਰਨਵੇ ਵਿਜ਼ੂਅਲ ਰੇਂਜ ਪੰਜ ਸੌ ਪੰਜਾਹ ਮੀਟਰ ਤੋਂ ਘਟ ਜਾਂਦੀ ਹੈ, ਤਾਂ ਹਵਾਈ ਅੱਡਿਆਂ ਤੇ ਕੈਟ ਦੋ, ਕੈਟ ਤਿੰਨ ਸੰਚਾਲਨ ਸ਼ੁਰੂ ਹੋ ਜਾਂਦਾ ਹੈ। ਕੈਟ ਦੋ, ਕੈਟ ਤਿੰਨ ਸੰਚਾਲਨ ਲਈ ਪ੍ਰਮਾਣਿਤ ਹਵਾਈ ਅੱਡਿਆਂ ਕੋਲ Directorate General of Civil Aviation, International Civil Aviation Organisation standards ਦੇ ਅਨੁਸਾਰ ਢੁਕਵਾਂ ਬੁਨਿਆਦੀ ਢਾਂਚਾ ਅਤੇ ਉਪਕਰਨ ਹੋਣੇ ਚਾਹੀਦੇ ਹਨ, ਜਿਵੇਂ ਕਿ ਰਨਵੇ ਏਜ ਲਾਈਟਾਂ, ਰਨਵੇ ਸੈਂਟਰ ਲਾਈਨ ਲਾਈਟਾਂ, ਅਪਰੋਚ ਲਾਈਟਾਂ, ਰਨਵੇ ਟੱਚਡਾਊਨ ਜ਼ੋਨ ਲਾਈਟਾਂ, ਟੈਕਸੀਵੇ ਸੈਂਟਰ ਲਾਈਨ ਲਾਈਟਾਂ, ਸਟਾਪ ਬਾਰ ਅਤੇ ਕੈਟ ਦੋ ਤਿੰਨ ਇੰਸਟਰੂਮੈਂਟਸ ਲੈਂਡਿੰਗ ਸਿਸਟਮ I L S। ਸ਼ਹਿਰੀ ਹਵਾਬਾਜ਼ੀ ਰਾਜ ਮੰਤਰੀ ਮੁਰਲੀਧਰਨ ਮੋਹੋਲ ਨੇ ਰਾਜ ਸਭਾ ਦੇ ਹਾਲ ਹੀ ਵਿੱਚ ਸਮਾਪਤ ਹੋਏ ਸਰਦ ਰੁੱਤ ਇਜਲਾਸ ਵਿੱਚ ਲੁਧਿਆਣਾ ਤੋਂ ਸੰਸਦ ਮੈਂਬਰ ਰਾਜ ਸਭਾ ਸੰਜੀਵ ਅਰੋੜਾ ਵੱਲੋਂ ਪੁੱਛੇ ਗਏ ਰਨਵੇ ਉੱਤੇ ਉੱਚ ਵਿਜ਼ੀਬਿਲਟੀ ਲਾਈਟਾਂ ਬਾਰੇ ਪੁੱਛੇ ਇੱਕ ਸਵਾਲ ਦੇ ਜਵਾਬ ਵਿੱਚ ਇਹ ਜਾਣਕਾਰੀ ਦਿੱਤੀ। ਅੱਜ ਇੱਥੇ ਇਹ ਜਾਣਕਾਰੀ ਦਿੰਦੇ ਸ਼੍ਰੀ ਅਰੋੜਾ ਨੇ ਦੱਸਿਆ ਕਿ ਮੰਤਰੀ ਨੇ ਆਪਣੇ ਜਵਾਬ ਵਿੱਚ ਅੱਗੇ ਦੱਸਿਆ ਕਿ ਮੌਜੂਦਾ ਸਮੇਂ ਵਿੱਚ ਦਿੱਲੀ, ਲਖਨਊ, ਜੈਪੁਰ, ਅੰਮ੍ਰਿਤਸਰ, ਕੋਲਕਾਤਾ ਅਤੇ ਬੈਂਗਲੁਰੂ ਵਿੱਚ ਇੱਕ ਜਾਂ ਇੱਕ ਤੋਂ ਵੱਧ ਹਵਾਈ ਅੱਡਿਆਂ ਤੇ D G C A ਵੱਲੋਂ ਕੈਟ ਦੋ ਤਿੰਨ ਸੰਚਾਲਨ ਲਈ ਪ੍ਰਮਾਣਿਤ ਇੱਕ ਜਾਂ ਵੱਧ ਰਨਵੇ ਹਨ ਅਤੇ A A I ਵੱਲੋਂ ਸੰਚਾਲਿਤ ਸੱਠ ਤੋਂ ਵੱਧ ਹਵਾਈ ਅੱਡੇ I L S cat ਇੱਕ ਅਤੇ ਸੰਬੰਧਿਤ ਰਨਵੇ ਲਾਈਟਾਂ ਨਾਲ ਲੈਸ ਹਨ। ਮੰਤਰੀ ਦੇ ਜਵਾਬ ਵਿੱਚ ਅੱਗੇ ਕਿਹਾ ਗਿਆ ਕਿ ਹਾਲਾਂਕਿ ਸਾਰੇ ਵਪਾਰਕ ਹਵਾਈ ਅੱਡਿਆਂ ਨੂੰ ਕੈਟ ਤਿੰਨ ਪ੍ਰਣਾਲੀਆਂ ਨਾਲ ਲੈਸ ਕਰਨ ਦਾ ਕੋਈ ਹੁਕਮ ਨਹੀਂ ਹੈ, ਪਰ ਅਜਿਹੇ ਸਿਸਟਮ ਲਗਾਉਣ ਦਾ ਫੈਸਲਾ ਸੰਚਾਲਨ ਦੀ ਮੰਗ, ਹਵਾਈ ਆਵਾਜਾਈ ਦੀ ਗਿਣਤੀ ਅਤੇ ਸੰਬੰਧਿਤ ਹਵਾਈ ਅੱਡੇ ਦੇ ਮੌਜੂਦਾ ਮੌਸਮ ਦੇ ਹਾਲਾਤਾਂ ਤੇ ਨਿਰਭਰ ਕਰਦਾ ਹੈ। ਅਰੋੜਾ ਨੇ ਦੇਸ਼ ਦੇ ਉਹਨਾਂ ਹਵਾਈ ਅੱਡਿਆਂ ਦੀ ਸੂਚੀ ਬਾਰੇ ਪੁੱਛਿਆ ਸੀ ਜਿਨ੍ਹਾਂ ਦੇ ਰਨਵੇ ਤੇ ਉੱਚ ਵਿਜ਼ੀਬਿਲਟੀ ਲਾਈਟਾਂ ਲਗਾਈਆਂ ਗਈਆਂ ਹਨ, ਜੋ ਘੱਟ ਵਿਜ਼ੀਬਿਲਟੀ ਦੇ ਸਮੇਂ ਪਾਇਲਟਾਂ ਲਈ ਆਪਣੇ ਜਹਾਜ਼ ਨੂੰ ਉਤਾਰਨਾ ਆਸਾਨ ਬਣਾਉਂਦੀਆਂ ਹਨ। ਉਹਨਾਂ ਇਹ ਵੀ ਪੁੱਛਿਆ ਸੀ ਕਿ ਸਰਕਾਰ ਆਉਣ ਵਾਲੇ ਸਮੇਂ ਵਿੱਚ ਭਾਰਤ ਦੇ ਸਾਰੇ ਵਪਾਰਕ ਹਵਾਈ ਅੱਡਿਆਂ ਤੇ ਉੱਚ ਵਿਜ਼ੀਬਿਲਟੀ ਲਾਈਟਾਂ ਲਗਾਉਣ ਦੀ ਯੋਜਨਾ ਬਣਾ ਰਹੀ ਹੈ। ਜੇਕਰ ਅਜਿਹਾ ਹੈ ਤਾਂ ਇਸ ਦੇ ਵੇਰਵੇ ਵੀ ਕੀ ਹਨ? ਜੇਕਰ ਨਹੀਂ ਤਾਂ ਇਸ ਦੇ ਕੀ ਕਾਰਨ ਹਨ?